ਹਾਂਜੀ ਕਿਸਾਨ ਵੀਰੋ, ਹੁਣ ਮੌਕਾ ਆਪਣੇ ਝੋਨੇ ਦੇ ਵਿੱਚ ਆਹ ਕਮਾਲ ਦੀ ਚੀਜ਼ ਪਾ ਦਿਓ, ਤੁਹਾਡਾ ਝੋਨਾ ਦਸ ਗੁਣਾ ਵੱਧ ਫਟਾਰਾ ਕਰੂਗਾ। ਇਹ ਮੇਰੀ ਗੱਲ ਮਖੌਲ ਨਾ ਲਿਓ, ਜਦੋਂ ਤੁਸੀਂ ਇਹ ਚੀਜ਼ ਵਰਤੋਗੇ, ਜਦੋਂ ਤੁਹਾਨੂੰ ਇਹ ਚੀਜ਼ ਦੇ ਰਿਜ਼ਲਟ ਮਿਲਣਗੇ, ਤੁਸੀਂ ਆਪ ਹੀ ਆਖੋਗੇ ਕਿ ਯਾਰ ਨਿਆਰਾ ਆ ਗਿਆ। ਤੇ ਇੰਨੀ ਕਮਾਲ ਦੀ ਇਹ ਚੀਜ਼ ਆ, ਤੁਸੀਂ ਹਰ ਵਾਰ ਆਹ ਚੀਜ਼ ਨੂੰ ਵਰਤੋਗੇ। ਬਹੁਤ ਹੀ ਕਮਾਲ ਦੀ ਇਹ ਚੀਜ਼ ਆ, ਬਹੁਤ ਹੀ ਜ਼ਿਆਦਾ ਘੈਂਟ ਇਹ ਚੀਜ਼ ਆ। ਤਕਰੀਬਨ ਬਾਈ ਜੀ ਸਾਰਿਆਂ ਦੇ ਝੋਨੇ ਲਾਏ ਨੂੰ ਮਹੀਨੇ ਤੋਂ ਉੱਤੇ ਦਿਨ ਹੋ ਗਏ ਹੋਣੇ ਆ, ਮਹੀਨਾ ਪੂਰਾ ਹੋ ਗਿਆ ਝੋਨੇ ਲਾਏ ਨੂੰ, ਠੀਕ ਹੈ ਜੀ। ਕਈ ਭਰਾਵਾਂ ਦਾ ਮਹੀਨੇ ਤੋਂ ਉੱਤੇ ਦਾ ਝੋਨਾ ਤੇ ਕਈ ਭਰਾਵਾਂ ਦਾ ਮਹੀਨੇ ਤੋਂ ਥੱਲੇ ਦਾ ਝੋਨਾ। ਜਦੋਂ ਬਾਈ ਜੀ ਆਪਣਾ ਮਹੀਨੇ ਤੋਂ ਉੱਤੇ ਦਾ ਝੋਨਾ ਹੋ ਜੇ, ਮਹੀਨੇ ਤੋਂ ਇੱਕ ਦੋ ਦਿਨ ਉੱਤੇ ਹੋ ਜਾਣ, ਤਾਂ ਆਪਣਾ ਝੋਨਾ ਫਟਾਰਾ ਕਰਨਾ ਸ਼ੁਰੂ ਕਰ ਦਿੰਦਾ। ਫਟਾਰੇ ਵਾਲੀ ਸਟੇਜ ਤੇ ਆਪਣਾ ਝੋਨਾ ਆ ਜਾਂਦਾ। ਜਦੋਂ ਆਪਣਾ ਝੋਨਾ ਫਟਾਰਾ ਕਰਨਾ ਸ਼ੁਰੂ ਕਰਦਾ, ਉਹਨੂੰ ਫਟਾਰੇ ਵਾਲੀ ਸਟੇਜ ਕਹਿੰਦੇ ਆ, ਜਿਹੜੀ ਕਿ ਮਹੀਨੇ ਬਾਅਦ ਆਪਣਾ ਝੋਨਾ ਫਟਾਰਾ ਕਰਨਾ ਸ਼ੁਰੂ ਕਰ ਦਿੰਦਾ। ਜਿਹੜੀ ਸਟੇਜ ਦੇ ਵਿੱਚ ਆਪਣਾ ਝੋਨਾ ਫਟਾਰਾ ਤੇ ਗਰੋਥ ਕਰਦਾ, ਜੇਕਰ ਬਾਈ ਜੀ ਆਪਾਂ ਉਹ ਸਟੇਜ ਦੇ ਵਿੱਚ ਇਹ ਚੀਜ਼ ਪਾਤੀ ਨਾ, ਤਾਂ ਤੁਹਾਡਾ ਝੋਨਾ ਦਸ ਗੁਣਾ ਵੱਧ ਫਟਾਰਾ ਤੇ ਗਰੋਥ ਕਰੂਗਾ। ਇੰਨੀ ਕਮਾਲ ਦੀ ਇਹ ਚੀਜ਼ ਆ, ਮਖੌਲ ਚ ਨਾ ਲਿਓ, ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਇਹ ਚੀਜ਼ ਹਰ ਭਰਾ ਵਰਤਦੇ ਆ, ਪਰ ਵਰਤਣ ਦਾ ਇੱਕ ਢੰਗ ਆ। ਜੇਕਰ ਤੁਸੀਂ ਆਹ ਤਰੀਕੇ ਨਾਲ ਆਹ ਚੀਜ਼ ਵਰਤੋਗੇ ਤਾਂ ਤੁਹਾਡਾ ਝੋਨਾ ਦਸ ਗੁਣਾ ਵੱਧ ਫਟਾਰਾ ਕਰੂਗਾ ਤੇ ਦਸ ਗੁਣਾ ਵੱਧ ਗਰੋਥ ਕਰੂਗਾ। ਇੰਨੀ ਕਮਾਲ ਦੀ ਇਹ ਚੀਜ਼ ਆ, ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਹੈ ਜੀ, ਹਰ ਭਰਾ ਵਰਤਦਾ, ਪਰ ਵਰਤਣ ਦਾ ਇੱਕ ਢੰਗ ਆ। ਅੱਜ ਤੁਹਾਨੂੰ ਇੱਕ ਇਹੋ ਜਿਹਾ ਢੰਗ ਦੱਸਦੇ ਆ, ਜੇਕਰ ਤੁਸੀਂ ਆਹ ਚੀਜ਼ ਨੂੰ ਆਹ ਤਰੀਕੇ ਨਾਲ ਵਰਤੋਗੇ ਤਾਂ ਤੁਹਾਨੂੰ ਪੂਰੇ ਸਿਰਾ ਰਿਜ਼ਲਟ ਮਿਲਣਗੇ। ਇੰਨੀ ਕਮਾਲ ਦੀ ਇਹ ਚੀਜ਼ ਆ, ਮਖੌਲ ਚ ਨਾਲ ਵੀਡੀਓ ਵਿੱਚ ਬਾਈ ਜੀ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਵੀਡੀਓ ਨੂੰ ਪੂਰਾ ਦੇਖਿਓ ਤੇ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਾਂ ਦੇਸੀ ਫਾਰਮੂਲੇ ਵੀ ਤੁਹਾਡੇ ਲਈ ਲੈ ਕੇ ਆਉਂਦੇ ਰਹਿੰਦੇ ਆ। ਹਾਂਜੀ ਕਿਸਾਨ ਵੀਰੋ, ਜੇ ਤੁਸੀਂ ਆਪਣੇ ਝੋਨੇ ਦੇ ਵਿੱਚ ਹੁਣ ਮੌਕਾ ਆਹ ਚਾਰੇ ਪੰਜੇ ਚੀਜ਼ਾਂ ਮਿਕਸ ਕਰਕੇ ਪਾਤੀਆਂ ਨਾ ਬਈ, ਤਾਂ ਤੁਹਾਡਾ ਝੋਨੇ ਦਾ ਫਟਾਰਾ ਸਿਰੇ ਦਾ ਹੋਊਗਾ, ਦਸ ਗੁਣਾ ਵੱਧ ਫਟਾਰਾ ਹੋਊਗਾ। ਜਦੋਂ ਤੁਸੀਂ ਆਹ ਚੀਜ਼ਾਂ ਨੂੰ ਵਰਤੋਗੇ, ਉਦੋਂ ਰਿਜ਼ਲਟ ਜਦੋਂ ਤੁਹਾਡੇ ਸਾਹਮਣੇ ਆਊਗਾ, ਤੁਸੀਂ ਆਪ ਹੀ ਆਖੋਗੇ ਕਿ ਯਾਰ ਨਿਆਰਾ ਆ ਗਿਆ। ਤੁਸੀਂ ਗੱਲ ਮਖੌਲ ਚ ਨਾ ਲਓ, ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਅੱਗੇ ਸਾਰੀ ਜਾਣਕਾਰੀ ਦਿੰਨੇ ਆ, ਵੀਡੀਓ ਨੂੰ ਪੂਰੇ ਧਿਆਨ ਨਾਲ ਦੇਖਿਓ। ਹਾਂਜੀ ਬਈ, ਆਹ ਚੀਜ਼ਾਂ ਤੁਸੀਂ ਆਪਣੀ ਕਾਪੀ ਤੇ ਵੀ ਲਿਖ ਸਕਦੇ ਹੋ। ਇੱਕ ਤਾਂ ਤੁਸੀਂ ਲੈਣੀ ਆ ਯੂਰੀਆ ਖਾਦ ਪੈਂਤੀ ਤੋਂ ਚਾਲੀ ਕਿਲੋ, ਇੱਕ ਲੈਣਾ ਜੀ ਤੁਸੀਂ ਜ਼ਿੰਕ ਸਲਫੇਟ ਪੰਜ ਕਿਲੋ, ਇੱਕ ਲੈਣਾ ਜੀ ਤੁਸੀਂ ਮੈਗਨੀਸ਼ੀਅਮ ਸਲਫੇਟ ਪੰਜ ਕਿਲੋ, ਇੱਕ ਤੁਸੀਂ ਲੈਣੀ ਆ ਫੈਰਸ ਸਲਫੇਟ ਦੋ ਕਿਲੋ। ਹਾਂਜੀ, ਇੱਕ ਲੈਣਾ ਜੀ ਤੁਸੀਂ ਸੀਓਵਿਡ ਐਕਸਟ੍ਰੈਕਟ ਅੱਠ ਕਿਲੋ, ਇੱਕ ਲੈਣਾ ਹਿਊਮਿਕ ਐਸਿਡ ਪੰਜ ਸੌ ਗ੍ਰਾਮ। ਤੁਸੀਂ ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਛਿੱਟਾ ਦੇ ਦੇਣਾ। ਬਸ ਇੰਨਾ ਧਿਆਨ ਰੱਖਣਾ ਕਿ ਇਹੀ ਛਿੱਟਾ ਤੁਸੀਂ ਉਦੋਂ ਦੇਣਾ ਜਦੋਂ ਆਪਣਾ ਝੋਨਾ ਫਟਾਰੇ ਵਾਲੀ ਸਟੇਜ ਤੇ ਹੁੰਦਾ, ਤੇ ਤੁਹਾਨੂੰ ਮਿੱਤਰੋ ਇੰਨਾ ਘੈਂਟ ਰਿਜ਼ਲਟ ਮਿਲੂਗਾ ਯਾਰ ਜਦੋਂ ਤੁਸੀਂ ਆਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਛਿੱਟਾ ਪਾਓਗੇ। ਆਪਣੇ ਲੱਖਾਂ ਕਿਸਾਨਾਂ ਦਾ ਤਜਰਬਾ ਰਿਹਾ, ਜਦੋਂ ਤੁਸੀਂ ਆਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਛਿੱਟਾ ਦਓਗੇ, ਤੁਹਾਨੂੰ ਬਾਈ ਜੀ ਐਡਾ ਸੋਹਣਾ ਰਿਜ਼ਲਟ ਮਿਲੂਗਾ, ਤੁਹਾਡਾ ਸਾਰਾ ਖੇਤ ਝੋਨੇ ਨਾਲ ਭਰਿਆ ਭਰਿਆ ਨਜ਼ਰ ਆਊਗਾ। ਇੰਨਾ ਘੈਂਟ ਰਿਜ਼ਲਟ ਮਿਲੂਗਾ, ਇੰਨਾ ਤੁਹਾਡਾ ਝੋਨਾ ਗਰੋਥ ਤੇ ਫਟਾਰਾ ਕਰੂਗਾ। ਹਾਂਜੀ, ਜਿੰਨੇ ਵੀ ਭਰਾਵਾਂ ਨੇ ਆਹ ਸਾਰੀਆਂ ਚੀਜ਼ਾਂ ਪਿਛਲੀ ਵਾਰ ਮਿਕਸ ਕਰਕੇ ਪਾਈਆਂ ਸੀ ਬਾਈ ਜੀ, ਇੰਨਾ ਝੋਨੇ ਨੇ ਘੈਂਟ ਫਟਾਰਾ ਕੀਤਾ, ਜੇ ਤੁਸੀਂ ਵੇਖ ਲੈਂਦੇ ਹੈਰਾਨ ਹੋ ਜਾਂਦੇ। ਇੰਨਾ ਕਮਾਲ ਦਾ ਇਹ ਚੀਜ਼ ਦਾ ਰਿਜ਼ਲਟ ਆ। ਧੰਨਵਾਦ ਜੀ।